ਭਾਰਤ ਦੇ ਸਭ ਤੋਂ ਵੱਡੇ ਖਿਡਾਰੀ Virat Kohli ਨੇ ਸਭ ਤੋਂ ਵੱਡੀ ਗੇਮ ਦੇ ਵਿੱਚ ਸਭ ਤੋਂ ਵੱਡੀ ਪਰਫਾਰਮੈਂਸ ਦੇਣ ਤੋਂ ਬਾਅਦ ਵੱਡਾ ਐਲਾਨ ਵੀ ਕਰ ਦਿੱਤਾ ਹੈ। ਸਨਿਆਸ ਦਾ ਐਲਾਨ ਕੀਤਾ ਹੈ Virat Kohli ਨੇ। ਬੀਤੀ ਰਾਤ ਸਾਊਥ ਅਫਰੀਕਾ ਨੂੰ T20 world cup final ਦੇ ਵਿੱਚ ਮਾਤ ਦਿੱਤੀ ਭਾਰਤ ਨੇ। 2011 ਤੋਂ ਵਰਲਡ ਕੱਪ ਜਿੱਤ ਦਾ ਇੰਤਜ਼ਾਰ ਸੀ, ਉਹ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ Virat Kohli, ਜਿਨ੍ਹਾਂ ਨੇ 76 ਰਨ ਬਣਾਏ, ਉਹਨਾਂ ਨੂੰ ਮੈਨ ਆਫ the match ਜਾਂ player of the match the award ਦਿੱਤਾ ਗਿਆ। ਤਾਂ ਉਦੋਂ ਹੀ ਕੋਹਲੀ ਦੇ ਫੈਨਸ ਲਈ ਉਹਨਾਂ ਨੇ ਇੱਕ ਅਜਿਹਾ ਐਲਾਨ ਕਰ ਦਿੱਤਾ ਜਿਸ ਨੇ ਸ਼ਾਇਦ ਕਈ ਦਿਲ ਵੀ ਤੋੜ ਦਿੱਤੇ ਹੋਣ। Virat Kohli ਨੇ T20 format ਚੋਂ ਸਨਿਆਸ ਦਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹ ਆਖਰੀ ਮੈਚ ਸੀ ਤੇ ਮੈਂ ਖੇਡਿਆ ਵੀ ਉਸੇ ਹੀ ਤਰੀਕੇ ਤੇ, ਹੁਣ ਮੈਂ ਚਾਹੁੰਦਾ ਕਿ ਨਵੀਂ ਪੀੜ੍ਹੀ ਆ ਕੇ ਕਮਾਨ ਸੰਭਾਲੇ, ਨਵੀਂ ਪੀੜ੍ਹੀ ਨੂੰ T20 format ਦੇ ਵਿੱਚ ਮੌਕੇ ਮਿਲਣੇ ਚਾਹੀਦੇ ਨੇ। ਬਾਕੀ ਫਾਰਮੈਟਸ ਦੀ ਗੱਲ ਕੀਤੀ ਉਹਨਾਂ ਨੇ ਕਿ ODI format ਉਹ ਖੇਡਣਾ ਜਾਰੀ ਰੱਖਣਗੇ। Virat Kohli ਇਸ ਮੌਕੇ ਭਾਵੁਕ ਵੀ ਨਜ਼ਰ ਆਏ। ਮੈਚ ਖਤਮ ਹੋਣ ਤੋਂ ਬਾਅਦ ਰੋਹਿਤ ਸ਼ਰਮਾ, Virat Kohli, ਹਾਰਦਿਕ ਪਾਂਡਿਆ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ। ਉਧਰ ਹੀ ਸਾਊਥ ਅਫਰੀਕਾ ਦੀ ਟੀਮ ਪਹਿਲੀ ਵਾਰ ਵਰਲਡ ਕੱਪ ਫਾਈਨਲ ਦੇ ਵਿੱਚ ਇੰਨਾ ਨੇੜੇ ਪਹੁੰਚ ਕੇ ਫਿਰ ਤੋਂ ਹਾਰ ਗਈ। 1992 ਤੋਂ ਖੇਡ ਰਹੀ ਹੈ ਸਾਊਥ ਅਫਰੀਕਾ ਦੀ ਟੀਮ, ਪਰ ਅੱਜ ਤੱਕ ਉਹਨਾਂ ਨੂੰ ਵਰਲਡ ਕੱਪ ਜਿੱਤ ਹਾਸਲ ਨਹੀਂ ਹੋਈ ਤੇ ਉਹ ਵੀ ਖਾਸੇ ਭਾਵੁਕ ਹੁੰਦੇ ਨਜ਼ਰ ਆਏ। ਪਰ Virat Kohli ਦੇ ਫੈਨਸ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਜ਼ਰੂਰ ਦੱਸੋ, ਇੰਡੀਅਨ ਟੀਮਸ ਦੇ ਫੈਨ ਜਿਹੜੇ ਜੁੜੇ ਹੋਏ ਨੇ, ਦੱਸੋ ਕਿ Virat Kohli ਦੇ ਰਿਟਾਇਰਮੈਂਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੇ ਕੱਲ੍ਹ ਵਾਲੇ ਮੈਚ ਦਾ ਆਨੰਦ ਕਿਵੇਂ ਮਾਣਿਆ ਤੇ ਕਿਸ ਨੂੰ ਤੁਸੀਂ ਮੰਨਦੇ ਹੋ ਕਿ ਪਲੇਅਰ ਆਫ the match, ਕਿਸ ਨੇ ਮੈਚ ਜਿਤਾਇਆ, ਕਿਸ ਦੇ ਨਾਮੇ ਇਹ ਜਿੱਤ ਕਰੋਗੇ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਪਰ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਸੀ Virat Kohli ਦੇ ਇਰਦ ਗਿਰਦ ਕਿ ਫਾਰਮ ਤੋਂ ਬਾਹਰ ਨੇ, ਖਾਸ ਕਰਕੇ ਇਸ ਵਰਲਡ ਕੱਪ ਦੇ ਵਿੱਚ, ਉਸ ਸਾਰੇ ਭਰਮ ਨੂੰ ਉਹਨਾਂ ਨੇ ਤੋੜਿਆ ਤੇ ਇੱਕ ਮੈਚ ਵਿਨਿੰਗ ਪਾਰੀ ਖੇਡੀ ਪੂਰੇ ਵਰਲਡ ਕੱਪ 'ਚ। ਬਾਕੀ ਮੈਚਸ ਦਾ ਸਕੋਰ ਮਿਲਾ ਕੇ ਵੀ 75 ਸੀ ਤੇ ਇਕੱਲੇ ਵਰਲਡ ਕੱਪ ਫਾਈਨਲ ਦੇ ਵਿੱਚ 76 ਰਨ ਬਣਾਏ ਤੇ Virat Kohli ਨੇ ਭਰਿਆ ਹੋਇਆ ਮੇਲਾ ਛੱਡਿਆ, ਜਿਸ ਨੂੰ ਕਹਿ ਸਕਦੇ ਹਾਂ ਕਿ ਜਿਸ ਦਿਨ ਪਲੇਅਰ ਆਫ the match ਬਣੇ, ਵਰਲਡ ਕੱਪ ਜਿੱਤਿਆ, ਉਸੇ ਦਿਨ ਇੱਕ ਫਾਰਮੈਟ T20 format 'ਚੋਂ ਸਨਿਆਸ ਦਾ ਐਲਾਨ ਕੀਤਾ ਹੈ। ਭਾਰਤ ਦੇ ਸਭ ਤੋਂ ਵੱਡੇ ਖਿਡਾਰੀ Virat Kohli ਨੇ ਸਭ ਤੋਂ ਵੱਡੀ ਗੇਮ ਦੇ ਵਿੱਚ ਸਭ ਤੋਂ ਵੱਡੀ ਪਰਫਾਰਮੈਂਸ ਦੇਣ ਤੋਂ ਬਾਅਦ ਵੱਡਾ ਐਲਾਨ ਵੀ ਕਰ ਦਿੱਤਾ ਹੈ। ਸਨਿਆਸ ਦਾ ਐਲਾਨ ਕੀਤਾ ਹੈ Virat Kohli ਨੇ। ਬੀਤੀ ਰਾਤ ਸਾਊਥ ਅਫਰੀਕਾ ਨੂੰ T20 world cup final ਦੇ ਵਿੱਚ ਮਾਤ ਦਿੱਤੀ ਭਾਰਤ ਨੇ। 2011 ਤੋਂ ਵਰਲਡ ਕੱਪ ਜਿੱਤ ਦਾ ਇੰਤਜ਼ਾਰ ਸੀ, ਉਹ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ Virat Kohli, ਜਿਨ੍ਹਾਂ ਨੇ 76 ਰਨ ਬਣਾਏ, ਉਹਨਾਂ ਨੂੰ ਮੈਨ ਆਫ the match ਜਾਂ player of the match the award ਦਿੱਤਾ ਗਿਆ। ਤਾਂ ਉਦੋਂ ਹੀ ਕੋਹਲੀ ਦੇ ਫੈਨਸ ਲਈ ਉਹਨਾਂ ਨੇ ਇੱਕ ਅਜਿਹਾ ਐਲਾਨ ਕਰ ਦਿੱਤਾ ਜਿਸ ਨੇ ਸ਼ਾਇਦ ਕਈ ਦਿਲ ਵੀ ਤੋੜ ਦਿੱਤੇ ਹੋਣ। Virat Kohli ਨੇ T20 format ਚੋਂ ਸਨਿਆਸ ਦਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹ ਆਖਰੀ ਮੈਚ ਸੀ ਤੇ ਮੈਂ ਖੇਡਿਆ ਵੀ ਉਸੇ ਹੀ ਤਰੀਕੇ ਤੇ, ਹੁਣ ਮੈਂ ਚਾਹੁੰਦਾ ਕਿ ਨਵੀਂ ਪੀੜ੍ਹੀ ਆ ਕੇ ਕਮਾਂਡ ਸੰਭਾਲੇ, ਨਵੀਂ ਪੀੜ੍ਹੀ ਨੂੰ T20 format ਦੇ ਵਿੱਚ ਮੌਕੇ ਮਿਲਣੇ ਚਾਹੀਦੇ ਨੇ। ਬਾਕੀ ਫਾਰਮੈਟਸ ਦੀ ਗੱਲ ਕੀਤੀ ਉਹਨਾਂ ਨੇ ਕਿ ODI format ਉਹ ਖੇਡਣਾ ਜਾਰੀ ਰੱਖਣਗੇ। Virat Kohli ਇਸ ਮੌਕੇ ਭਾਵੁਕ ਵੀ ਨਜ਼ਰ ਆਏ। ਮੈਚ ਖਤਮ ਹੋਣ ਤੋਂ ਬਾਅਦ ਰੋਹਿਤ ਸ਼ਰਮਾ, Virat Kohli, ਹਾਰਦਿਕ ਪਾਂਡਿਆ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ। ਉਧਰ ਹੀ ਸਾਊਥ ਅਫਰੀਕਾ ਦੀ ਟੀਮ ਪਹਿਲੀ ਵਾਰ ਵਰਲਡ ਕੱਪ ਫਾਈਨਲ ਦੇ ਵਿੱਚ ਇੰਨਾ ਨੇੜੇ ਪਹੁੰਚ ਕੇ ਫਿਰ ਤੋਂ ਹਾਰ ਗਈ। 1992 ਤੋਂ ਖੇਡ ਰਹੀ ਹੈ ਸਾਊਥ ਅਫਰੀਕਾ ਦੀ ਟੀਮ, ਪਰ ਅੱਜ ਤੱਕ ਉਹਨਾਂ ਨੂੰ ਵਰਲਡ ਕੱਪ ਜਿੱਤ ਹਾਸਲ ਨਹੀਂ ਹੋਈ ਤੇ ਉਹ ਵੀ ਖਾਸੇ ਭਾਵੁਕ ਹੁੰਦੇ ਨਜ਼ਰ ਆਏ। ਪਰ Virat Kohli ਦੇ ਫੈਨਜ਼ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਜ਼ਰੂਰ ਦੱਸੋ, ਇੰਡੀਅਨ ਟੀਮਸ ਦੇ ਫੈਨ ਜਿਹੜੇ ਜੁੜੇ ਹੋਏ ਨੇ, ਦੱਸੋ ਕਿ Virat Kohli ਦੇ ਰਿਟਾਇਰਮੈਂਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੇ ਕੱਲ੍ਹ ਵਾਲੇ ਮੈਚ ਦਾ ਆਨੰਦ ਕਿਵੇਂ ਮਾਣਿਆ ਤੇ ਕਿਸ ਨੂੰ ਤੁਸੀਂ ਮੰਨਦੇ ਹੋ ਕਿ ਪਲੇਅਰ ਆਫ the match, ਕਿਸ ਨੇ ਮੈਚ ਜਿਤਾਇਆ, ਕਿਸ ਦੇ ਨਾਮੇ ਇਹ ਜਿੱਤ ਕਰੋਗੇ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਪਰ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਸੀ Virat Kohli ਦੇ ਇਰਦ ਗਿਰਦ ਕਿ ਫਾਰਮ ਤੋਂ ਬਾਹਰ ਨੇ, ਖਾਸ ਕਰਕੇ ਇਸ ਵਰਲਡ ਕੱਪ ਦੇ ਵਿੱਚ, ਉਸ ਸਾਰੇ ਭਰਮ ਨੂੰ ਉਹਨਾਂ ਨੇ ਤੋੜਿਆ ਤੇ ਇੱਕ ਮੈਚ ਵਿਨਿੰਗ ਪਾਰੀ ਖੇਡੀ ਪੂਰੇ ਵਰਲਡ ਕੱਪ 'ਚ। ਬਾਕੀ ਮੈਚਸ ਦਾ ਸਕੋਰ ਮਿਲਾ ਕੇ ਵੀ 75 ਸੀ ਤੇ ਇਕੱਲੇ ਵਰਲਡ ਕੱਪ ਫਾਈਨਲ ਦੇ ਵਿੱਚ 76 ਰਨ ਬਣਾਏ ਤੇ Virat Kohli ਨੇ ਭਰਿਆ ਹੋਇਆ ਮੇਲਾ ਛੱਡਿਆ, ਜਿਸ ਨੂੰ ਕਹਿ ਸਕਦੇ ਹਾਂ ਕਿ ਜਿਸ ਦਿਨ ਪਲੇਅਰ ਆਫ the match ਬਣੇ, ਵਰਲਡ ਕੱਪ ਜਿੱਤਿਆ, ਉਸੇ ਦਿਨ ਇੱਕ ਫਾਰਮੈਟ T20 format 'ਚੋਂ ਸਨਿਆਸ ਦਾ ਐਲਾਨ ਕੀਤਾ ਹੈ। ਭਾਰਤ ਦੇ ਸਭ ਤੋਂ ਵੱਡੇ ਖਿਡਾਰੀ Virat Kohli ਨੇ ਸਭ ਤੋਂ ਵੱਡੀ ਗੇਮ ਦੇ ਵਿੱਚ ਸਭ ਤੋਂ ਵੱਡੀ ਪਰਫਾਰਮੈਂਸ ਦੇਣ ਤੋਂ ਬਾਅਦ ਵੱਡਾ ਐਲਾਨ ਵੀ ਕਰ ਦਿੱਤਾ ਹੈ। ਸਨਿਆਸ ਦਾ ਐਲਾਨ ਕੀਤਾ ਹੈ Virat Kohli ਨੇ। ਬੀਤੀ ਰਾਤ ਸਾਊਥ ਅਫਰੀਕਾ ਨੂੰ T20 world cup final ਦੇ ਵਿੱਚ ਮਾਤ ਦਿੱਤੀ ਭਾਰਤ ਨੇ। 2011 ਤੋਂ ਵਰਲਡ ਕੱਪ ਜਿੱਤ ਦਾ ਇੰਤਜ਼ਾਰ ਸੀ, ਉਹ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ Virat Kohli ਜਿਨ੍ਹਾਂ ਨੇ 76 ਰਨ ਬਣਾਏ, ਉਹਨਾਂ ਨੂੰ ਮੈਨ ਆਫ the match ਜਾਂ ਪਲੇਅਰ ਆਫ the match the award ਦਿੱਤਾ ਗਿਆ। ਤਾਂ ਉਦੋਂ ਹੀ ਕੋਹਲੀ ਦੇ ਫੈਨਜ਼ ਲਈ ਉਹਨਾਂ ਨੇ ਇੱਕ ਅਜਿਹਾ ਐਲਾਨ ਕਰ ਦਿੱਤਾ ਜਿਸ ਨੇ ਸ਼ਾਇਦ ਕਈ ਦਿਲ ਵੀ ਤੋੜ ਦਿੱਤੇ ਹੋਣ। Virat Kohli ਨੇ T20 format ਚੋਂ ਸਨਿਆਸ ਦਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹ ਆਖਰੀ ਮੈਚ ਸੀ ਤੇ ਮੈਂ ਖੇਡਿਆ ਵੀ ਉਸੇ ਹੀ ਤਰੀਕੇ ਤੇ, ਹੁਣ ਮੈਂ ਚਾਹੁੰਦਾ ਕਿ ਨਵੀਂ ਪੀੜ੍ਹੀ ਆ ਕੇ ਕਮਾਂਡ ਸੰਭਾਲੇ, ਨਵੀਂ ਪੀੜ੍ਹੀ ਨੂੰ T20 format ਦੇ ਵਿੱਚ ਮੌਕੇ ਮਿਲਣੇ ਚਾਹੀਦੇ ਨੇ। ਬਾਕੀ ਫਾਰਮੈਟਸ ਦੀ ਗੱਲ ਕੀਤੀ ਉਹਨਾਂ ਨੇ ਕਿ ODI format ਉਹ ਖੇਡਣਾ ਜਾਰੀ ਰੱਖਣਗੇ। Virat Kohli ਇਸ ਮੌਕੇ ਭਾਵੁਕ ਵੀ ਨਜ਼ਰ ਆਏ। ਮੈਚ ਖਤਮ ਹੋਣ ਤੋਂ ਬਾਅਦ ਰੋਹਿਤ ਸ਼ਰਮਾ, Virat Kohli, ਹਾਰਦਿਕ ਪਾਂਡਿਆ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ। ਉਧਰ ਹੀ ਸਾਊਥ ਅਫਰੀਕਾ ਦੀ ਟੀਮ ਪਹਿਲੀ ਵਾਰ ਵਰਲਡ ਕੱਪ ਫਾਈਨਲ ਦੇ ਵਿੱਚ ਇੰਨਾ ਨੇੜੇ ਪਹੁੰਚ ਕੇ ਫਿਰ ਤੋਂ ਹਾਰ ਗਈ। 1992 ਤੋਂ ਖੇਡ ਰਹੀ ਹੈ ਸਾਊਥ ਅਫਰੀਕਾ ਦੀ ਟੀਮ, ਪਰ ਅੱਜ ਤੱਕ ਉਹਨਾਂ ਨੂੰ ਵਰਲਡ ਕੱਪ ਜਿੱਤ ਹਾਸਲ ਨਹੀਂ ਹੋਈ ਤੇ ਉਹ ਵੀ ਖਾਸੇ ਭਾਵੁਕ ਹੁੰਦੇ ਨਜ਼ਰ ਆਏ। ਪਰ Virat Kohli ਦੇ ਫੈਨਸ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਜ਼ਰੂਰ ਦੱਸੋ, ਇੰਡੀਅਨ ਟੀਮਸ ਦੇ ਫੈਨ ਜਿਹੜੇ ਜੁੜੇ ਹੋਏ ਨੇ, ਦੱਸੋ ਕਿ Virat Kohli ਦੇ ਰਿਟਾਇਰਮੈਂਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੇ ਕੱਲ ਵਾਲੇ ਮੈਚ ਦਾ ਆਨੰਦ ਕਿਵੇਂ ਮਾਣਿਆ ਤੇ ਕਿਸ ਨੂੰ ਤੁਸੀਂ ਮੰਨਦੇ ਹੋ ਕਿ ਪਲੇਅਰ ਆਫ the match, ਕਿਸ ਨੇ ਮੈਚ ਜਿਤਾਇਆ, ਕਿਸ ਦੇ ਨਾਮੇ ਇਹ ਜਿੱਤ ਕਰੋਗੇ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਪਰ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਸੀ Virat Kohli ਦੇ ਇਰਦ ਗਿਰਦ ਕਿ ਫਾਰਮ ਤੋਂ ਬਾਹਰ ਨੇ, ਖਾਸ ਕਰਕੇ ਇਸ ਵਰਲਡ ਕੱਪ ਦੇ ਵਿੱਚ, ਉਸ ਸਾਰੇ ਭਰਮ ਨੂੰ ਉਹਨਾਂ ਨੇ ਤੋੜਿਆ ਤੇ ਇੱਕ ਮੈਚ ਵਿਨਿੰਗ ਪਾਰੀ ਖੇਡੀ ਪੂਰੇ ਵਰਲਡ ਕੱਪ 'ਚ। ਬਾਕੀ ਮੈਚਸ ਦਾ ਸਕੋਰ ਮਿਲਾ ਕੇ ਵੀ 75 ਸੀ ਤੇ ਇਕੱਲੇ ਵਰਲਡ ਕੱਪ ਫਾਈਨਲ ਦੇ ਵਿੱਚ 76 ਰਨ ਬਣਾਏ ਤੇ Virat Kohli ਨੇ ਭਰਿਆ ਹੋਇਆ ਮੇਲਾ ਛੱਡਿਆ, ਜਿਸ ਨੂੰ ਕਹਿ ਸਕਦੇ ਹਾਂ ਕਿ ਜਿਸ ਦਿਨ ਪਲੇਅਰ ਆਫ the match ਬਣੇ, ਵਰਲਡ ਕੱਪ ਜਿੱਤਿਆ, ਉਸੇ ਦਿਨ ਇੱਕ ਫਾਰਮੈਟ T20 format 'ਚੋਂ ਸੰਨਿਆਸ ਦਾ ਐਲਾਨ ਕੀਤਾ ਹੈ। ਭਾਰਤ ਦੇ ਸਭ ਤੋਂ ਵੱਡੇ ਖਿਡਾਰੀ Virat Kohli ਨੇ ਸਭ ਤੋਂ ਵੱਡੀ ਗੇਮ ਦੇ ਵਿੱਚ ਸਭ ਤੋਂ ਵੱਡੀ ਪਰਫਾਰਮੈਂਸ ਦੇਣ ਤੋਂ ਬਾਅਦ ਵੱਡਾ ਐਲਾਨ ਵੀ ਕਰ ਦਿੱਤਾ ਹੈ। ਸੰਨਿਆਸ ਦਾ ਐਲਾਨ ਕੀਤਾ ਹੈ Virat Kohli ਨੇ। ਬੀਤੀ ਰਾਤ ਸਾਊਥ ਅਫਰੀਕਾ ਨੂੰ T20 world cup final ਦੇ ਵਿੱਚ ਮਾਤ ਦਿੱਤੀ ਭਾਰਤ ਨੇ। 2011 ਤੋਂ ਵਰਲਡ ਕੱਪ ਜਿੱਤ ਦਾ ਇੰਤਜ਼ਾਰ ਸੀ, ਉਹ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ Virat Kohli, ਜਿਨ੍ਹਾਂ ਨੇ 76 ਰਨ ਬਣਾਏ, ਉਹਨਾਂ ਨੂੰ ਮੈਨ ਆਫ the match ਜਾਂ ਪਲੇਅਰ ਆਫ the match the award ਦਿੱਤਾ ਗਿਆ। ਤਾਂ ਉਦੋਂ ਹੀ ਕੋਹਲੀ ਦੇ ਫੈਨਸ ਲਈ ਉਹਨਾਂ ਨੇ ਇੱਕ ਅਜਿਹਾ ਐਲਾਨ ਕਰ ਦਿੱਤਾ ਜਿਸ ਨੇ ਸ਼ਾਇਦ ਕਈ ਦਿਲ ਵੀ ਤੋੜ ਦਿੱਤੇ ਹੋਣ। Virat Kohli ਨੇ T20 format ਚੋਂ ਸੰਨਿਆਸ ਦਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹ ਆਖਰੀ ਮੈਚ ਸੀ ਤੇ ਮੈਂ ਖੇਡਿਆ ਵੀ ਉਸੇ ਹੀ ਤਰੀਕੇ ਤੇ, ਹੁਣ ਮੈਂ ਚਾਹੁੰਦਾ ਕਿ ਨਵੀਂ ਪੀੜ੍ਹੀ ਆ ਕੇ ਕਮਾਨ ਸੰਭਾਲੇ, ਨਵੀਂ ਪੀੜ੍ਹੀ ਨੂੰ T20 format ਦੇ ਵਿੱਚ ਮੌਕੇ ਮਿਲਣੇ ਚਾਹੀਦੇ ਨੇ। ਬਾਕੀ ਫਾਰਮੈਟਸ ਦੀ ਗੱਲ ਕੀਤੀ ਉਹਨਾਂ ਨੇ ਕਿ ODI format ਉਹ ਖੇਡਣਾ ਜਾਰੀ ਰੱਖਣਗੇ। Virat Kohli ਇਸ ਮੌਕੇ ਭਾਵੁਕ ਵੀ ਨਜ਼ਰ ਆਏ। ਮੈਚ ਖਤਮ ਹੋਣ ਤੋਂ ਬਾਅਦ ਰੋਹਿਤ ਸ਼ਰਮਾ, Virat Kohli, ਹਾਰਦਿਕ ਪਾਂਡਿਆ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ। ਉਧਰ ਹੀ ਸਾਊਥ ਅਫਰੀਕਾ ਦੀ ਟੀਮ ਪਹਿਲੀ ਵਾਰ ਵਰਲਡ ਕੱਪ ਫਾਈਨਲ ਦੇ ਵਿੱਚ ਇੰਨਾ ਨੇੜੇ ਪਹੁੰਚ ਕੇ ਫਿਰ ਤੋਂ ਹਾਰ ਗਈ। 1992 ਤੋਂ ਖੇਡ ਰਹੀ ਹੈ ਸਾਊਥ ਅਫਰੀਕਾ ਦੀ ਟੀਮ, ਪਰ ਅੱਜ ਤੱਕ ਉਹਨਾਂ ਨੂੰ ਵਰਲਡ ਕੱਪ ਜਿੱਤ ਹਾਸਲ ਨਹੀਂ ਹੋਈ ਤੇ ਉਹ ਵੀ ਖਾਸੇ ਭਾਵੁਕ ਹੁੰਦੇ ਨਜ਼ਰ ਆਏ। ਪਰ Virat Kohli ਦੇ ਫੈਨਸ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਜ਼ਰੂਰ ਦੱਸੋ, ਇੰਡੀਅਨ ਟੀਮਸ ਦੇ ਫੈਨ ਜਿਹੜੇ ਜੁੜੇ ਹੋਏ ਨੇ, ਦੱਸੋ ਕਿ Virat Kohli ਦੇ ਰਿਟਾਇਰਮੈਂਟ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੇ ਕੱਲ ਵਾਲੇ ਮੈਚ ਦਾ ਆਨੰਦ ਕਿਵੇਂ ਮਾਣਿਆ ਤੇ ਕਿਸ ਨੂੰ ਤੁਸੀਂ ਮੰਨਦੇ ਹੋ ਕਿ ਪਲੇਅਰ ਆਫ the match, ਕਿਸ ਨੇ ਮੈਚ ਜਿਤਾਇਆ, ਕਿਸ ਦੇ ਨਾਮੇ ਇਹ ਜਿੱਤ ਕਰੋਗੇ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਪਰ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਸੀ Virat Kohli ਦੇ ਇਰਦ ਗਿਰਦ ਕਿ ਫਾਰਮ ਤੋਂ ਬਾਹਰ ਨੇ, ਖਾਸ ਕਰਕੇ ਇਸ ਵਰਲਡ ਕੱਪ ਦੇ ਵਿੱਚ, ਉਸ ਸਾਰੇ ਭਰਮ ਨੂੰ ਉਹਨਾਂ ਨੇ ਤੋੜਿਆ ਤੇ ਇੱਕ ਮੈਚ ਵਿਨਿੰਗ ਪਾਰੀ ਖੇਡੀ ਪੂਰੇ ਵਰਲਡ ਕੱਪ 'ਚ। ਬਾਕੀ ਮੈਚਸ ਦਾ ਸਕੋਰ ਮਿਲਾ ਕੇ ਵੀ 75 ਸੀ ਤੇ ਇਕੱਲੇ ਵਰਲਡ ਕੱਪ ਫਾਈਨਲ ਦੇ ਵਿੱਚ 76 ਰਨ ਬਣਾਏ ਤੇ Virat Kohli ਨੇ ਭਰਿਆ ਹੋਇਆ ਮੇਲਾ ਛੱਡਿਆ, ਜਿਸ ਨੂੰ ਕਹਿ ਸਕਦੇ ਹਾਂ ਕਿ ਜਿਸ ਦਿਨ ਪਲੇਅਰ ਆਫ the match ਬਣੇ, ਵਰਲਡ ਕੱਪ ਜਿੱਤਿਆ, ਉਸੇ ਦਿਨ ਇੱਕ ਫਾਰਮੈਟ T20 format 'ਚੋਂ ਸੰਨਿਆਸ ਦਾ ਐਲਾਨ ਕੀਤਾ ਹੈ। ਭਾਰਤ ਦੇ ਸਭ ਤੋਂ ਵੱਡੇ ਖਿਡਾਰੀ Virat Kohli ਨੇ ਸਭ ਤੋਂ ਵੱਡੀ ਗੇਮ ਦੇ ਵਿੱਚ ਸਭ ਤੋਂ ਵੱਡੀ ਪਰਫਾਰਮੈਂਸ ਦੇਣ ਤੋਂ ਬਾਅਦ ਵੱਡਾ ਐਲਾਨ ਵੀ ਕਰ ਦਿੱਤਾ ਹੈ। ਸੰਨਿਆਸ ਦਾ ਐਲਾਨ ਕੀਤਾ ਹੈ Virat Kohli ਨੇ। ਬੀਤੀ ਰਾਤ ਸਾਊਥ ਅਫਰੀਕਾ ਨੂੰ T20 world cup final ਦੇ ਵਿੱਚ ਮਾਤ ਦਿੱਤੀ ਭਾਰਤ ਨੇ। 2011 ਤੋਂ ਵਰਲਡ ਕੱਪ ਜਿੱਤ ਦਾ ਇੰਤਜ਼ਾਰ ਸੀ, ਉਹ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ Virat Kohli, ਜਿਨ੍ਹਾਂ ਨੇ 76 ਰਨ ਬਣਾਏ, ਉਹਨਾਂ ਨੂੰ ਮੈਨ ਆਫ the match ਜਾਂ ਪਲੇਅਰ ਆਫ the match the award ਦਿੱਤਾ ਗਿਆ। ਤਾਂ ਉਦੋਂ ਹੀ ਕੋਹਲੀ ਦੇ ਫੈਨਸ ਲਈ ਉਹਨਾਂ ਨੇ ਇੱਕ ਅਜਿਹਾ ਐਲਾਨ ਕਰ ਦਿੱਤਾ ਜਿਸ ਨੇ ਸ਼ਾਇਦ ਕਈ ਦਿਲ ਵੀ ਤੋੜ ਦਿੱਤੇ ਹੋਣ। Virat Kohli ਨੇ T20 format ਚੋਂ ਸੰਨਿਆਸ ਦਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹ ਆਖਰੀ ਮੈਚ ਸੀ ਤੇ ਮੈਂ ਖੇਡਿਆ ਵੀ ਉਸੇ ਹੀ ਤਰੀਕੇ ਤੇ, ਹੁਣ ਮੈਂ ਚਾਹੁੰਦਾ ਕਿ ਨਵੀਂ ਪੀੜ੍ਹੀ ਆ ਕੇ ਕਮਾਂਡ ਸੰਭਾਲੇ, ਨਵੀਂ ਪੀੜ੍ਹੀ ਨੂੰ T20 format ਦੇ ਵਿੱਚ ਮੌਕੇ ਮਿਲਣੇ ਚਾਹੀਦੇ ਨੇ। ਬਾਕੀ ਫਾਰਮੈਟਸ ਦੀ ਗੱਲ ਕੀਤੀ ਉਹਨਾਂ ਨੇ ਕਿ ODI format ਉਹ ਖੇਡਣਾ ਜਾਰੀ ਰੱਖਣਗੇ। Virat Kohli ਇਸ ਮੌਕੇ ਭਾਵੁਕ ਵੀ ਨਜ਼ਰ ਆਏ। ਮੈਚ ਖਤਮ ਹੋਣ ਤੋਂ ਬਾਅਦ ਰੋਹਿਤ ਸ਼ਰਮਾ, Virat Kohli.